ਸਲਾਮ ਅਲੈਕੁਮ, ਨਮਸਤੇ, ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ। ਬਾਈ ਇਹ ਮੁੰਡਾ ਪਿੰਡ ਰਾਮਪੁਰ, ਨਾਮ ਹੈ ਜੋਗੀ, ਬੜੇ ਘੈਂਟ ਗਾਣੇ ਲਿਖਦਾ। ਇਹਨੇ ਕਈਆਂ ਨੂੰ ਗਾਣੇ ਦੇ ਵੀ ਹੈ, ਪਰ ਕਿਸੇ ਨੇ ਐਡੀ ਕਦਰ ਨਹੀਂ ਪਾਈ, ਇਹਦੇ ਗਾਣੇ 'ਚ ਨਾਮ ਕੱਢਤਾ। ਠੀਕ ਹੈ, ਮੇਰੇ ਵੀਰ ਨੂੰ ਜੇ ਕਿਸੇ ਨੂੰ ਗਾਣਾ ਚਾਹੀਦਾ ਕਲਾਕਾਰ ਨੂੰ ਤਾਂ ਜ਼ਰੂਰ ਸਪੋਰਟ ਕਰੇ। ਠੀਕ ਹੈ, ਮੈਂ ਤੁਹਾਡਾ ਨੰਬਰ ਇਹਦਾ ਇਹਦੇ ਵਿੱਚ ਮੈਂਸ਼ਨ ਕਰ ਦੂਗਾ, ਤਾਂ ਇਸ ਕਰਕੇ ਜ਼ਰੂਰ ਸਪੋਰਟ ਕਰੇ।
ਸਤਿ ਸ਼੍ਰੀ ਅਕਾਲ ਜੀ। ਮੈਂ ਗਾਣਾ ਲਿਖਿਆ ਤਾ ਜੀ ਵੀ ਆਪਣੇ ਪੰਜਾਬ ਦੇ ਮੁੰਡੇ ਕਾਹਤੋਂ ਬਾਹਰ ਨੂੰ ਜਾ ਰਹੇ ਆ, ਤੇ ਤੁਹਾਨੂੰ ਉਹ ਗਾਣਾ ਸੁਣਾਉਣਾ। ਹੋ ਚੋਹੀ ਆ ਜ਼ਰੂਰ ਤੇਰੀ ਖੱਬੀ ਅੱਖ ਦੱਸਦੀ, ਉੱਤੋਂ ਉੱਤੋਂ ਮਹਾਕਾਲ ਵੀਡੀਓ 'ਚ ਹੱਸਦੀ। ਤੂੰ ਰਹਿ ਸਦਾ ਖੁਸ਼ ਮਾਹੇ ਮੇਰੀਏ, ਮੇਰੀ ਫਿਕਰਾਂ 'ਚ ਉੱਥੇ ਐਵੇਂ ਨਾ ਮਰਨਾ। ਜੇ ਮਿਲ ਜਾਂਦੀ ਨੌਕਰੀ ਪੰਜਾਬ 'ਚ, ਮੈਂ ਸੀ ਕੈਨੇਡਾ ਆ ਕੇ ਕੀ ਕਰਨਾ। ਜੇ ਮਿਲ ਜਾਂਦੀ ਨੌਕਰੀ ਪੰਜਾਬ 'ਚ, ਮੈਂ ਸੀ ਕੈਨੇਡਾ ਆ ਕੇ ਕੀ ਕਰਨਾ। ਹੁੰਦੀ ਜੇ ਇੱਥੇ ਦੀ ਮੈਂ ਸਰਕਾਰ ਚੱਜ ਦੀ, ਅੱਧੀ ਦੁਨੀਆ ਕਿਉਂ ਦੱਸ ਬਾਹਰ ਨੂੰ ਆ ਭੱਜਦੀ। ਲੋੜ ਨਾਲੋਂ ਜ਼ਿਆਦਾ ਇੱਥੇ ਸੱਚ ਜਿਹੜਾ ਬੋਲਦਾ, ਬਿਨਾਂ ਕੋਈ ਕਸੂਰ ਗੋਲੀ ਹਿੱਕ ਵਿੱਚ ਵੱਜਦੀ। ਇੱਥੇ ਹੱਕਾਂ ਲਈ ਲੜਨਾ ਆਪੇ ਪੈਂਦਾ ਏ, ਲਾਉਣਾ ਪੈਂਦਾ ਰੋਡਾਂ ਉੱਤੇ ਤੀਜੇ ਦਿਨ ਧਰਨਾ। ਜੇ ਮਿਲ ਜਾਂਦੀ ਨੌਕਰੀ ਪੰਜਾਬ 'ਚ, ਮੈਂ ਸੀ ਕੈਨੇਡਾ ਆ ਕੇ ਕੀ ਕਰਨਾ। ਜੇ ਮਿਲ ਜਾਂਦੀ ਨੌਕਰੀ ਪੰਜਾਬ 'ਚ, ਮੈਂ ਸੀ ਕੈਨੇਡਾ ਆ ਕੇ ਕੀ ਕਰਨਾ।
ਬਾਈ ਬਹੁਤ ਵਧੀਆ ਗਾਇਆ ਯਾਰ ਬਾਈ। ਕੋਈ ਨਹੀਂ ਬਾਈ, ਨੰਬਰ ਜ਼ਰੂਰ ਮੈਂਸ਼ਨ ਕਰ ਰਿਹਾ ਯਾਰ, ਜ਼ਰੂਰ ਸਪੋਰਟ ਕਰੋ ਬੰਦੇ ਨੂੰ, ਸਪੋਰਟ ਕੀ ਇਸ ਟਾਈਮ ਪੂਰੀ ਜ਼ਰੂਰਤ ਹੈ।
Thank you ਵੀਰੇ। ਬਾਈ ਹਰ ਇੱਕ ਪ੍ਰਕਾਰ ਦਾ ਗਾਣਾ ਪਿਆ ਆਪਣੇ ਕੋਲ, ਰੋਮਾਂਟਿਕ, ਸੈਡ Song, ਚੱਕਵਾਂ ਬੀਟ ਵਾਲਾ, ਜਿੱਦਾਂ ਵੀ ਦਾ ਵੀ ਗਾਣਾ ਚਾਹੀਦਾ ਸੰਪਰਕ ਕਰੋ ਤੇ ਤੁਹਾਨੂੰ ਉੱਦਾਂ ਦਾ ਹੀ ਗਾਣਾ ਲਿਖ ਕੇ ਦੇਵਾਂਗੇ।
ਧੰਨਵਾਦ।
ਧੰਨਵਾਦ ਜੀ।
ਠੀਕ ਹੈ।